ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ। ਅੱਜ ਮੈਂ ਤੁਹਾਡੇ ਨਾਲ ਇੱਕ ਜੋ ਵਾਕਿਆ ਸਾਂਝਾ ਕਰਨ ਜਾ ਰਿਹਾ। ਇੱਕ ਵਾਰ ਸਾਈਂ ਜੀ ਦੇ ਸਾਈਂ ਜੀ ਦਾ ਜਨਮ ਦਿਨ ਸੀ। ਜਿਵੇਂ ਕਿ ਸਾਈਂ ਜੀ ਦੇ ਜਨਮ ਦਿਨ ਤੇ ਉਸਦੇ ਦੀਵਾਨੇ, ਸਾਈਂ ਜੀ ਦੇ ਦੀਵਾਨੇ, ਸਾਈਂ ਜੀ ਦੇ ਸਾਈਂ ਜੀ ਨੂੰ ਪਿਆਰ ਕਰਨ ਵਾਲੇ ਸਾਈਂ ਜੀ ਨੂੰ ਮਿਲਣ ਜ਼ਰੂਰ ਆਉਂਦੇ ਹਨ ਤੇ ਸਾਈਂ ਜੀ ਵਾਸਤੇ ਕੁਝ ਨਾ ਕੁਝ ਗਿਫਟ ਜਾਂ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਂਦੇ ਹਨ। ਇੱਦਾਂ ਹੀ ਇੱਕ ਸਾਈਂ ਜੀ ਦਾ ਦੀਵਾਨਾ ਸਾਈਂ ਜੀ ਦੇ ਜਨਮ ਦਿਨ ਵਾਲੇ ਦਿਨ ਸਾਈਂ ਜੀ ਨੂੰ ਮਿਲਣ ਆਇਆ। ਤਾਂ ਜਦੋਂ ਘਰੋਂ ਚੱਲਿਆ ਤਾਂ ਉਸਦੇ ਮਨ ਦੇ ਵਿੱਚ ਇਹ ਚਾਅ ਸੀ ਕਿ ਮੈਂ ਅੱਜ ਸਾਈਂ ਜੀ ਦੇ ਦਰਬਾਰ ਜਾ ਕੇ ਸਾਈਂ ਜੀ ਦੇ ਜਨਮ ਦਿਨ ਨੂੰ ਜਨਮ ਦਿਨ 'ਤੇ ਸਾਈਂ ਜੀ ਨੂੰ ਮੁਬਾਰਕਬਾਦ ਜ਼ਰੂਰ ਕਹਿ ਕੇ ਆਉਣੀ ਹੈ। ਅਤੇ ਉਹ ਜਦੋਂ ਨਕੋਦਰ ਵਿੱਚ ਪਹੁੰਚਦਾ ਹੈ ਤਾਂ ਜਦੋਂ ਨਕੋਦਰ ਦੇ ਵਿੱਚ ਜਦੋਂ ਨਕੋਦਰ ਆਉਂਦਾ ਹੈ ਤਾਂ ਰਸਤੇ 'ਚ ਬਾਜ਼ਾਰ ਲੱਗਿਆ ਹੁੰਦਾ ਹੈ। ਸਾਈਂ ਜੀ ਦੇ ਦਰਬਾਰ ਦੇ ਬਾਹਰ ਰੋਡ 'ਤੇ ਜਿਹੜਾ ਬਾਜ਼ਾਰ ਲੱਗਿਆ ਹੁੰਦਾ ਹੈ, ਉਸ ਵੱਲ ਉਹਦੀ ਨਿਗਾਹ ਪੈਂਦੀ ਹੈ ਤਾਂ ਉਹ ਸੋਚਦਾ ਹੈ ਕਿ ਮੈਂ ਸਾਈਂ ਜੀ ਲਈ ਕੋਈ ਗਿਫਟ ਵੀ ਨਹੀਂ ਲੈ ਕੇ ਆਇਆ, ਚਲੋ ਕੋਈ ਨਾ, ਮੈਂ ਇੱਥੋਂ ਹੀ ਕੁਝ ਲੈ ਲੈਂਦਾ। ਵਿਚਾਰਾ ਥੋੜ੍ਹੇ ਹਾਲਾਤ ਉਸਦਾ ਠੀਕ ਨਹੀਂ ਹੁੰਦੇ, ਇਸ ਕਰਕੇ ਉਹਦੀ ਜੇਬ ਵਿੱਚ ਪੈਸੇ ਵੀ ਬਹੁਤ ਘੱਟ ਹੁੰਦੇ ਹਨ। ਤਾਂ ਜਦੋਂ ਆਪਣੇ ਕੋਲ ਪੈਸੇ ਦੇਖਦਾ ਉਹ ਤਾਂ ਸੋਚਦਾ ਮੇਰੇ ਕੋਲ ਤਾਂ ਸਿਰਫ ਕਿਰਾਇਆ ਹੀ ਹੈ, ਚਲੋ ਕੋਈ ਛੋਟਾ ਜਿਹਾ ਗਿਫਟ ਲੈ ਲੈਂਦਾ ਸਾਈਂ ਜੀ ਵਾਸਤੇ। ਉਹ ਦੇਖਦਾ ਇੱਕ ਚਸ਼ਮੇ, ਇੱਕ ਦੁਕਾਨ ਵਿੱਚ ਚਸ਼ਮੇ ਲੱਗੇ ਹੁੰਦੇ ਹਨ। ਤਾਂ ਉਸ ਦੁਕਾਨ ਵਾਲੇ ਨੂੰ ਪੁੱਛਦਾ ਹੈ ਕਿ ਚਸ਼ਮਾ ਕਿੰਨੇ ਦਾ ਹੈ? ਉਹ ਕਹਿੰਦਾ ਜੀ ਸੌ ਵਾਲਾ ਵੀ ਹੈਗਾ, ਤਿੰਨ ਸੌ ਵਾਲਾ ਵੀ ਹੈਗਾ, ਵਧੀਆ ਵੀ ਹੈਗਾ, ਤੁਸੀਂ ਕਿਹੜਾ ਲੈਣਾ? ਕਹਿੰਦਾ ਜੀ ਮੈਨੂੰ ਇਹੀ ਦੇ ਦਿਓ, ਸੌ ਵਾਲਾ ਦੇ ਦਿਓ। ਕਿਉਂਕਿ ਉਸਨੇ ਆਪਣੇ ਹਾਲਾਤ ਦੇ ਹਿਸਾਬ ਨਾਲ ਚਸ਼ਮਾ ਲਿਆ। ਤਾਂ ਲੈ ਕੇ ਸਾਈਂ ਜੀ ਦੇ ਦਰਬਾਰ ਸਜਦਾ ਸਲਾਮ ਕੀਤਾ ਅਤੇ ਸਾਈਂ ਜੀ ਆਪਣੇ ਰੂਮ ਵਿੱਚ ਬੈਠੇ ਹੋਏ ਸੀ। ਸਾਈਂ ਜੀ ਨੂੰ ਮਿਲਣ ਲਈ ਬਹੁਤ ਹੀ ਲੰਬੀ ਲਾਈਨ ਲੱਗੀ ਹੋਈ ਸੀ। ਸਾਈਂ ਜੀ ਨੂੰ ਲੋਕ ਦੂਰੋਂ ਦੂਰੋਂ ਮਿਲਣ ਆਏ ਸੀ ਅਤੇ ਸਾਈਂ ਜੀ ਵਾਸਤੇ ਕੋਈ ਨਾ ਕੋਈ ਗਿਫਟ ਜ਼ਰੂਰ ਲੈ ਕੇ ਆਏ ਸੀ। ਤਾਂ ਜੋ ਉਸਦੇ ਅੱਗੇ ਆਦਮੀ ਇੱਕ ਲੱਗਾ ਹੋਇਆ ਸੀ, ਉਹ ਵੀ ਥੋੜ੍ਹਾ ਅਮੀਰ ਘਰ ਦਾ ਸੀ, ਤਾਂ ਉਸਨੇ ਚਸ਼ਮੇ ਨੂੰ ਜੇਬ ਵਿੱਚ ਪਾਇਆ ਹੋਇਆ ਸੀ ਤੇ ਜੇਬ ਵਿੱਚੋਂ ਕੱਢ ਕੇ ਆਪਣੇ ਹੱਥ ਵਿੱਚ ਪਕੜ ਲਿਆ ਕਿ ਮੈਂ ਸਾਈਂ ਜੀ ਦੇ ਕੋਲ ਜਾ ਕੇ ਸਾਈਂ ਜੀ ਨੂੰ ਗਿਫਟ ਦੇ ਦੇਵਾਂਗਾ। ਤਾਂ ਜਦੋਂ ਉਸ ਤੋਂ ਅੱਗੇ ਵਾਲਾ ਆਦਮੀ ਸਾਈਂ ਜੀ ਕੋਲ ਪਹੁੰਚਦਾ ਹੈ, ਤਾਂ ਉਹ ਸਾਈਂ ਜੀ ਨੂੰ, ਉਸਨੇ ਵੀ ਇੱਕ ਚਸ਼ਮਾ ਲਿਆ ਹੁੰਦਾ ਹੈ, ਉਸ ਦਾ ਚਸ਼ਮਾ ਬਹੁਤ ਹੀ ਵਧੀਆ ਹੁੰਦਾ ਹੈ। ਸਾਈਂ ਜੀ ਉਸਦੇ ਚਸ਼ਮੇ ਨੂੰ ਵੇਖ ਕੇ ਜਦੋਂ ਸਾਈਂ ਜੀ ਨੂੰ ਗਿਫਟ ਦਿੰਦਾ ਹੈ ਚਸ਼ਮਾ, ਸਾਈਂ ਜੀ ਕਹਿੰਦੇ, ਚਸ਼ਮਾ ਤਾਂ ਬਹੁਤ ਵਧੀਆ ਹੈ, ਚਸ਼ਮਾ ਮੇਰੇ ਲਈ ਲੈ ਕੇ ਆਇਆ? ਕਹਿੰਦਾ, ਹਾਂਜੀ ਸਾਈਂ ਜੀ, ਮੈਂ ਤੁਹਾਡੇ ਲਈ ਲੈ ਕੇ ਆਇਆ, ਤੁਹਾਡੇ ਲਈ ਗਿਫਟ ਲੈ ਕੇ ਆਇਆ। ਤਾਂ ਉਹ ਚਸ਼ਮਾ ਸਾਈਂ ਜੀ ਆਪਣੇ ਕੋਲ ਰੱਖ ਲੈਂਦਾ ਸਾਈਡ 'ਤੇ। ਤਾਂ ਜਦੋਂ ਉਹ ਦੇਖਦਾ ਕਿ ਉਸ ਆਦਮੀ ਨੇ ਇੱਕ ਇੰਨਾ ਵਧੀਆ ਚਸ਼ਮਾ ਦਿੱਤਾ, ਤਾਂ ਸਾਈਂ ਜੀ ਨੇ ਸਾਈਡ 'ਤੇ ਰੱਖ ਦਿੱਤਾ ਉਸਦਾ। ਤਾਂ ਉਸਨੇ ਸੋਚਿਆ, ਉਹ ਐਡਾ ਵਧੀਆ ਚਸ਼ਮਾ, ਮੈਂ ਤਾਂ ਇੱਕ ਸੌ ਰੁਪਏ ਵਾਲਾ ਚਸ਼ਮਾ ਲੈ ਕੇ ਆਇਆ ਹਾਂ, ਜੋ ਕਿ ਦੇਖਣ ਨੂੰ ਵੀ ਵਧੀਆ ਨਹੀਂ ਲੱਗਦਾ। ਤਾਂ ਉਸਦੇ ਮਨ ਦੇ ਵਿੱਚ ਜਦੋਂ ਇਹ ਗੱਲ ਆਈ, ਤਾਂ ਉਸਨੇ ਚਸ਼ਮਾ ਆਪਣੀ ਜੇਬ ਵਿੱਚ ਪਾ ਲਿਆ। ਤਾਂ ਸਾਈਂ ਜੀ ਕੋਲ ਜਦੋਂ ਸਜਦਾ ਸਲਾਮ ਕੀਤਾ, ਤਾਂ ਸਾਈਂ ਜੀ ਕਹਿੰਦੇ, ਹਾਂ, ਮੇਰੇ ਲਈ ਕੁਛ ਲਿਆਇਆ ਨਹੀਂ, ਕੋਈ ਗਿਫਟ ਨਹੀਂ ਲਿਆਇਆ? ਤਾਂ ਉਹ ਆਦਮੀ ਚੁੱਪ, ਕੀ ਬੋਲੇ ਕਿ ਮੈਂ ਇੱਦਾਂ ਇੱਦਾਂ ਉਹਦੇ ਵੱਲ ਦੇਖ ਕੇ ਮੈਂ ਚਸ਼ਮਾ ਅੱਗੇ ਵਾਲੇ ਆਦਮੀ ਵੱਲ ਦੇਖ ਕੇ ਉਹਦਾ ਚਸ਼ਮਾ ਦੇਖ ਕੇ ਮੈਂ ਆਪਣੇ ਚਸ਼ਮੇ ਨੂੰ ਜੇਬ ਵਿੱਚ ਪਾ ਲਿਆ। ਤਾਂ ਜਦੋਂ ਸਾਈਂ ਜੀ ਨੂੰ, ਸਾਈਂ ਜੀ ਤਾਂ ਸਭ ਕੁਝ ਜਾਣਦੇ ਸੀ, ਤਾਂ ਸਾਈਂ ਜੀ ਨੇ ਕਿਹਾ, ਕੱਢ ਜੇਬ ਚੋਂ, ਜੋ ਮੇਰੇ ਵਾਸਤੇ ਗਿਫਟ ਲੈ ਕੇ ਆਇਆ, ਮੈਨੂੰ ਉਹ ਦੇ।
ਜੈ ਸਾਈਂ ਜੀ, ਜੈ ਬਾਬਾ ਮੁਰਾਦ ਸ਼ਾਹ।
ਹਾਂ, ਉਹ ਬਹੁਤ ਹੀ ਹੈਰਾਨ ਪਰੇਸ਼ਾਨ ਹੋਇਆ ਕਿ ਮੈਂ ਇਹ ਕੀ ਕੀਤਾ, ਸਾਈਂ ਜੀ ਤਾਂ ਸਭ ਜਾਣਦੇ ਹਨ।
ਜੀ ਅਸੀਂ ਸਾਈਂ ਜੀ ਦੇ ਦਰਬਾਰ ਆਏ ਹਾਂ। ਸੰਗਤਾਂ ਦੂਰੋਂ ਦੂਰੋਂ ਸਾਈਂ ਜੀ ਦੇ ਦਰਬਾਰ ਆਈਆਂ।
ਤਾਂ ਜਦੋਂ ਉਸਨੇ ਸਾਈਂ ਜੀ ਨੂੰ ਚਸ਼ਮਾ ਦਿੱਤਾ, ਸਾਈਂ ਜੀ ਨੇ ਬਹੁਤ ਖੁਸ਼ ਹੋਏ, ਕਹਿੰਦੇ, ਬਹੁਤ ਪਿਆਰਾ ਚਸ਼ਮਾ ਹੈ, ਤੂੰ ਦਿਲੋਂ ਚਸ਼ਮਾ ਲੈ ਕੇ ਆਇਆ ਹੈ,
ਸਹੀ ਹੈ ਮੋਟੂ ਪੁੱਤਰ, ਉੱਠੋ, ਡੱਬੇ ਚੜਾ ਦੇ ਰਬੜ।
ਤੂੰ ਸਾਨੂੰ ਦਿਲੋਂ ਪਿਆਰ ਕਰਦਾ ਹੈ। ਤਾਂ ਉਸਨੇ ਚਸ਼ਮਾ ਉਸ ਤੋਂ ਲੈ ਕੇ ਸਾਈਂ ਜੀ ਨੇ ਲਗਾ ਲਿਆ, ਆਪਣੇ ਲਗਾ ਲਿਆ ਚਸ਼ਮਾ ਤੇ ਲਗਾ ਕੇ ਬੈਠ ਗਏ, ਬਹੁਤ ਹੀ ਖੁਸ਼ ਹੋਏ।
ਘਰ ਹੈ ਜਿੱਥੋਂ।
ਤਾਂ ਉਹ ਸਾਈਂ ਜੀ ਦਾ ਦੀਵਾਨਾ ਵੀ ਬਹੁਤ ਖੁਸ਼ ਹੋਇਆ ਸਾਈਂ ਜੀ ਨੂੰ ਚਸ਼ਮਾ ਦੇ ਕੇ। ਤਾਂ ਸਾਈਂ ਜੀ ਕਹਿੰਦੇ, ਉਹ ਕਾਕੇ, ਇਸ਼ਕ ਕਹਿੰਦਾ, ਕਹਿੰਦੇ ਇਸ਼ਕ ਨਾ ਵੇਖੇ ਜਾਤ ਪਾਤ, ਇਸ਼ਕ ਇਸ਼ਕ ਨਾ ਵੇਖੇ ਮਾਇਆ। ਜੇ ਤੂੰ ਸਾਡੇ ਨਾਲ ਦਿਲੋਂ ਇਸ਼ਕ ਕੀਤਾ, ਫਿਰ ਚਸ਼ਮਾ ਕਿਉਂ ਛੁਪਾਇਆ?
ਇਸ ਕਰਕੇ ਜਦੋਂ ਇਸ਼ਕ ਰੂਹਾਂ ਦਾ ਹੋ ਜਾਂਦਾ ਨਾ, ਫਿਰ ਉਹ ਅਮੀਰ ਗਰੀਬ ਨਹੀਂ ਦੇਖਦਾ। ਸਾਈਂ ਜੀ ਵੀ ਸਾਡੇ ਇੱਦਾਂ ਦੇ ਹੀ ਹਨ। ਜਦੋਂ ਉਹ ਜਿਹਨੂੰ ਵੀ ਇਸ਼ਕ ਕਰਦੇ ਹਨ, ਉਹ ਇਹ ਨਹੀਂ ਦੇਖਦੇ ਕਿ ਅਮੀਰ ਹੈ ਜਾਂ ਗਰੀਬ ਹੈ, ਉਹ ਸਿਰਫ ਉਸ ਦੀ ਨੀਅਤ ਦੇਖਦੇ ਹਨ। ਜਿਸ ਦੇ ਕੋਲ ਤਾਂ ਸਿਰਫ ਕਿਰਾਇਆ ਸੀ, ਉਹ ਫੇਰ ਵੀ ਚਸ਼ਮਾ ਲੈ ਕੇ ਆਇਆ ਸੀ। ਸਾਈਂ ਜੀ ਨੇ ਉਹਦੀ ਨੀਅਤ ਦੇਖੀ ਤਾਂ ਉਸ ਨੂੰ ਉਸ ਦੇ ਚਸ਼ਮੇ ਨੂੰ ਖੁਦ ਲਗਾਇਆ ਤੇ ਸਾਈਂ ਜੀ ਨੇ ਕਿਹਾ, ਇਹ ਮੈਂ ਤੇਰਾ ਚਸ਼ਮਾ ਤਾਂ ਲਗਾ ਲਿਆ, ਹੁਣ ਮੈਂ ਇਹੀ ਚਸ਼ਮੇ ਦੇ ਨਾਲ ਤੈਨੂੰ ਹਰ ਪਲ ਦੇਖਾਂਗਾ, ਤੇਰੇ ਹਰ ਦੁੱਖ ਮੇਰਾ ਦਾਤਾ ਦੂਰ ਕਰੇਗਾ, ਤੇਰੀਆਂ ਝੋਲੀਆਂ ਵੀ ਖੁਸ਼ੀਆਂ ਨਾਲ ਭਰੇਗਾ, ਸਦਾ ਖੁਸ਼ ਰਹੇਗਾ। ਉਹ ਦੀਵਾਨਾ ਬਹੁਤ ਹੀ ਖੁਸ਼ੀ ਨਾਲ ਉੱਥੋਂ ਜਾਂਦਾ ਹੈ। ਤਾਂ ਸਾਈਂ ਜੀ ਬਹੁਤ ਹੀ ਖੁਸ਼ੀਆਂ ਉਹਨੂੰ ਦਿੰਦੇ ਹਨ। ਨੀਅਤ ਸਾਫ਼ ਰੱਖੋਗੇ ਤਾਂ ਸਭ ਕੁਝ ਮਿਲੇਗਾ ਬਾਬਿਓ। ਮਾਲਕ ਸਿਰਫ ਆਦਮੀ ਨੂੰ ਆਦਮੀ ਦੀ ਨੀਅਤ ਦੇਖਦਾ, ਉਸ ਦਾ ਮਨ ਦੇਖਦਾ, ਬਾਕੀ ਸਭ ਕੁਝ ਉਹ ਜਾਣਦਾ, ਕਿਹਨੂੰ ਕੀ ਦੇਣਾ, ਕਿਹਨੂੰ ਕੀ ਚਾਹੀਦਾ, ਕਿਹਨੂੰ ਕੀ ਕਦੋਂ ਮਿਲਣਾ ਚਾਹੀਦਾ, ਸਭ ਕੁਝ ਉਹ ਜਾਣਦਾ। ਸਬਰ, ਬਸ ਸਾਡੇ ਅੰਦਰ ਸਬਰ ਹੋਣਾ ਚਾਹੀਦਾ। ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਕਮੈਂਟ ਵਿੱਚ ਜੈ ਸਾਈਂ ਜੀ ਜ਼ਰੂਰ ਲਿਖਿਓ। ਜੈ ਸਾਈਂ ਜੀ, ਜੈ ਗੁਰੂਆਂ ਪੀਰਾਂ ਦੀ, ਜੈ ਮਾਤਾ ਦੀ।